ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣਾ ਚੈਨਲ Dhillonvlogs07 ਤੇ। ਤੇ ਅੱਜ ਦਾ ਜਿਹੜਾ ਦਿਨ ਆ, ਇੱਕ ਤਾਂ ਬਹੁਤ ਖਾਸ ਆ। ਜਿਨ੍ਹਾਂ ਨੇ ਨਾ ਪਿਛਲੇ ਸਾਲ ਆਪਾਂ ਇੱਕ ਵਲੌਗ ਬਣਾਇਆ ਸੀ ਗੁੱਡੀ ਫੂਕਣ ਦਾ, ਤੇ ਅੱਜ ਉਹਨੂੰ 1 ਸਾਲ ਹੋ ਗਿਆ, ਕਿਉਂਕਿ ਜਦੋਂ ਆਪਾਂ ਨਾ ਕੋਈ ਵੀ ਚੀਜ਼ ਨੂੰ ਸਾਲ ਹੁੰਦਾ ਤੇ ਉਹ ਆਪਣੇ ਫੋਨ ਤੇ ਮੈਮਰੀ ਸ਼ੋ ਹੋ ਜਾਂਦੀ ਆ। ਤੇ ਉਹ ਮੇਰੇ ਫੋਨ ਤੇ ਅੱਜ ਮੈਮਰੀ ਸ਼ੋ ਹੋਈ ਕਿ ਅੱਜ ਦੇ ਦਿਨ ਆਪਾਂ ਗੁੱਡੀ ਫੂਕੀ ਸੀ ਵੀ ਮੀਂਹ ਨਹੀਂ ਪੈਂਦਾ। ਤੇ ਸਹੀ ਗੱਲ ਸੱਚੀ ਵੀ ਮੀਂਹ ਨਹੀਂ ਪੈਂਦਾ ਸਾਡੇ ਪਿੰਡ। ਕੱਲ ਮੇਰੀ ਭੈਣ ਦਾ ਫੋਨ ਆਇਆ ਤੇ ਉਹ ਕਹਿੰਦੀ ਸਾਡੇ ਨਾ ਇੱਧਰ ਟਾਂਡੇ ਸਾਈਡ ਰਾਤ ਦਾ ਮੀਂਹ ਲੱਗਾ ਹੋਇਆ ਆ, ਤੇ ਦੁਪਹਿਰ ਨੂੰ ਮੈਨੂੰ ਲੱਗਦਾ 12-1 ਵਜੇ ਉਹਦਾ ਫੋਨ ਆਇਆ ਤੇ ਕਹਿੰਦੀ ਹੁਣ ਵੀ ਇੰਨਾ ਜ਼ਿਆਦਾ ਮੀਂਹ ਆ ਤਾਂ ਪੁੱਛ ਨਾ, ਵੀ ਨਜ਼ਾਰੇ ਬੰਨੇ ਪਏ ਆ। ਤੇ ਮੈਂ ਉਹਨੂੰ ਹੱਸਦੀ, ਮੈਂ ਕਿਹਾ ਥੋੜਾ ਜਿਹਾ ਮੀਂਹ ਇੱਧਰ ਸਾਡੇ ਵੀ ਭੇਜ ਦਿਓ, ਵੀ ਸਾਡੇ ਤਾਂ ਇੱਕ ਛਿੱਟ ਨਹੀਂ ਡਿੱਗੀ ਹੈਗੀ। ਤਾਂ ਹੁਣ ਵੀ ਬਾਹਰ ਇੰਨੀ ਜ਼ਿਆਦਾ ਧੁੱਪ, ਗਰਮੀ ਤੇ ਬਿਲਕੁਲ ਮੀਂਹ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਤੇ ਜਿਹੜੀ ਗਰਮੀ ਵੀ ਇਦਾਂ ਦੀ ਹੋਈ ਹੈ ਨਾ ਵੀ ਚਿਪ ਚਿਪੀ ਜਿਹੀ ਵਾ, ਮੂੰਹ ਦੇ ਉੱਤੇ ਚਿਪ ਚਿਪ ਹੁੰਦੀ, ਤਾਂ ਮੇਰੇ ਤਾਂ ਪਿੰਪਲਸ ਨਿਕਲਣ ਲੱਗ ਪੈਂਦੇ ਗਰਮੀ ਦੇ ਨਾਲ। ਲੋਕਾਂ ਦੀ ਸਕਿਨ ਇੰਨੀ ਸਾਫ਼ ਸੁਥਰੀ ਹੁੰਦੀ ਤਾਂ ਸਾਡੀ ਤਾਂ ਰੱਬ ਨੇ ਸਕਿਨ ਵੀ ਉਦਾਂ ਦੀ ਦਿੱਤੀ ਉਹ ਆ ਵੀ ਸਾਰੀ ਖਰਾਬ ਹੋ ਜਾਂਦੀ ਆ। ਤੇ ਅੱਜ ਆਪਾਂ ਜਾਣਾ ਹੈਗਾ ਆ ਆਪਣੀ ਫਰੈਂਡ ਦੇ ਘਰ। ਤੁਸੀਂ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਆਪਣੀ ਇੱਕ ਫਰੈਂਡ ਸਰਜੀਤ ਕੌਰ ਤੇ ਰਾਣੀ ਦੀਦੀ, ਇਹ ਆਪਣੀਆਂ ਦੋ ਖਾਸ ਫਰੈਂਡ ਆ। ਇੱਕ ਆਰਤੀ ਆ ਹਨਾ, ਜਿਹਦਾ ਆਪਾਂ ਬਰਥਡੇ ਸੈਲੀਬ੍ਰੇਟ ਕੀਤਾ ਸੀ, ਤਾਂ ਉਹਨਾਂ ਨੇ ਮੇਰਾ ਕੀਤਾ ਹੈਗਾ। ਬਸ ਇਹ ਤਿੰਨ ਫਰੈਂਡਸ ਆ ਮੇਰੀਆਂ ਮੈਰਿਜ ਤੋਂ ਬਾਅਦ ਜਿਹੜੀਆਂ ਸੀਗੀਆਂ, ਇਹੀ ਜ਼ਿੰਦਗੀ ਦੇ ਵਿੱਚ ਆ। ਤੇ ਬਹੁਤ ਵਧੀਆ ਮੇਰੀਆਂ ਫਰੈਂਡਸ ਆ ਇਹ ਤਿੰਨੋਂ ਜਾਣੀਆਂ। ਤੇ ਉਹ ਆਏ ਆ ਹਜ਼ੂਰ ਸਾਹਿਬ ਤੋਂ ਸਰਜੀਤ ਦੀਦੀ, ਠੀਕ ਆ ਜੀ। ਉਹ ਮੈਨੂੰ ਲੱਗਦਾ 20-25 ਦਿਨਾਂ ਬਾਅਦ ਆਏ ਆ, ਹਜ਼ੂਰ ਸਾਹਿਬ ਗਏ ਹੋਏ ਮੱਥਾ ਟੇਕਣ। ਤੇ ਅੱਜ ਆਪਾਂ ਜਾਣਾ ਉਹਨਾਂ ਨੂੰ ਮਿਲਣ। ਮੈਂ ਉਹਨਾਂ ਹੱਸਦੀ ਸੀਗੀ, ਮੈਂ ਕਿਹਾ ਚਲੋ ਤੁਸੀਂ ਏਡੀ ਦੂਰ ਦੀ ਯਾਤਰਾ ਕਰਕੇ ਆਏ ਆ, ਆਪਾਂ ਵੀ ਤੁਹਾਡੇ ਦਰਸ਼ਨ ਕਰ ਲਈਏ ਹਨਾ, ਵੀ ਭਾਗਾਂ ਵਾਲੇ ਆ ਤੁਸੀਂ ਜਿਹੜੇ ਜਾਏ ਆ, ਵੀ ਸਾਡੇ ਤਾਂ ਭਾਗ ਪਤਾ ਨਹੀਂ ਕਿੱਦਾਂ ਦੇ ਆ ਵੀ ਜਿਹੜੇ ਨਿਕਲ ਹੀ ਨਹੀਂ ਹੁੰਦਾ ਘਰੋਂ। ਮੈਂ ਐਤਕੀ ਸੋਚਦੀ ਸੀ ਵੀ ਹੇਮਕੁੰਟ ਸਾਹਿਬ ਜਾਣਾ ਆ, ਪਰ ਪਤਾ ਨਹੀਂ ਉਹ ਕਹਿੰਦੇ ਹੁੰਦੇ ਕਰਮਾਂ ਤੋਂ ਬਿਨਾਂ ਕਿਤੇ ਨਹੀਂ ਬੰਦਾ ਜਾ ਸਕਦਾ ਹੈਗਾ। ਤੇ ਚਲੋ ਜਦੋਂ ਸਾਨੂੰ ਵਾਹਿਗੁਰੂ ਜੀ ਨੇ ਬੁਲਾਇਆ, ਸਾਡੇ ਕਰਮਾਂ ਭਾਗਾਂ ਦੇ ਵਿੱਚ ਹੋਇਆ ਤੇ ਆਪਾਂ ਵੀ ਜਾਵਾਂਗੇ। ਤੇ ਅੱਜ ਆਪਾਂ ਉੱਧਰ ਚੱਲੇ ਦੀਦੀ ਕੇ, ਤੇ ਦੀਦੀ ਹੁਣਾਂ ਨੂੰ ਮਿਲ ਕੇ ਆਉਂਦੇ ਆ ਤੇ ਉਹਨਾਂ ਦੇ ਵੀ ਦਰਸ਼ਨ ਕਰਕੇ ਆਉਂਦੇ ਵੀ ਯਾਤਰਾ ਕਰਕੇ ਆਏ ਆ ਹਨਾ। ਤੇ ਬਾਕੀ ਦੇਖਦੇ ਵੀ ਸਾਡੇ ਲਈ ਕੀ ਲੈ ਕੇ ਆਏ ਹਜ਼ੂਰ ਸਾਹਿਬ ਤੋਂ, ਦੇਖਦੇ ਆ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਨੇ ਆਪਣਾ ਗੁੱਡੀ ਫੂਕਣ ਵਾਲਾ ਵਲੌਗ ਨਹੀਂ ਦੇਖਿਆ ਹੈਗਾ, ਉਹ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰਗੀ। ਸਾਰੇ ਜਣੇ ਗੁੱਡੀ ਫੂਕਣ ਵਾਲਾ ਵਲੌਗ ਵੀ ਦੇਖੋ, ਬਹੁਤ ਹਾਸੇ ਵਾਲਾ, ਬਹੁਤ ਫਨੀ ਆ, ਬਹੁਤ ਵਧੀਆ ਆ। ਸਾਰੇ ਜਣੇ ਜ਼ਰੂਰ ਦੇਖਿਓ। ਤੇ ਅੱਜ ਉਹਨੂੰ 1 ਸਾਲ ਹੋ ਗਿਆ ਆ, ਠੀਕ ਆ ਜੀ। ਤੇ ਹੁਣ ਆਪਾਂ ਰੋਟੀ ਪਾਣੀ ਖਾ ਕੇ ਨਹਾ ਲਈਏ ਤਾਂ ਫੇਰ ਜਾਂਦੇ ਆ ਉਧਰ ਦੀਦੀ ਕੇ ਘਰ, ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਵੀ ਦੀਦੀ ਸਾਡੇ ਲਈ ਕੀ ਲੈ ਕੇ ਆਏ ਤੇ ਕੀ ਨਹੀਂ ਲੈ ਕੇ ਆਏ। ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਲਓ ਜੀ, ਟਾਈਮ ਹੋ ਗਿਆ 9:30 ਵਜੇ ਦਾ। ਤੇ ਇੱਧਰ ਤੁਸੀਂ ਧੁੱਪ ਚੈੱਕ ਕਰੋ ਇੱਕ ਵਾਰੀ, ਇੰਨੀ ਜ਼ਿਆਦਾ ਧੁੱਪ ਨਾ ਤਿੱਖੀ, ਗਰਮੀ ਇੰਨੀ ਜ਼ਿਆਦਾ ਨਾ, ਮੀਂਹ ਨਹੀਂ ਬਸ ਪੈਂਦਾ। ਮੀਂਹ ਪੈ ਜਾਵੇ ਨਾ ਇੱਕ ਵਾਰੀ, ਠੰਡਾ ਜਿਹਾ ਹੋ ਜਾਵੇ। ਉਧਰ ਨਿਮਰ ਲੱਗਾ ਗੱਡੀ ਮੈਨੂੰ ਲੱਗਦਾ ਸ਼ੈੱਡ 'ਚ ਕਰਨ। ਬੋਤਲ ਪਈ ਆ ਨਿਮਰ, ਆਹ ਬੋਤਲ ਪਈ ਆ, ਥੱਲੇ ਆ ਜਾਣੀ ਆ। ਆਹ ਤੇ ਸ਼ੈੱਡ 'ਚ, ਆਹ ਜਨਰੇਟਰ ਕੋ। ਚਲੋ ਆਪਾਂ ਵੀ ਕੰਮ ਕੁੰਮ ਮੁਕਾ ਲਈਏ, ਰੋਟੀ ਪਾਣੀ ਖਾ ਲਈਏ ਹੁਣ। ਕੀਰਤ ਵੱਡਾ ਹੋ ਗਿਆ ਹੈ ਹਜ਼ੂਰ ਸਾਹਿਬ ਜਾ ਕੇ ਹਨਾ।
ਕੀਰਤ ਦਾ ਦਿਲ ਬੜਾ ਲੱਗਾ, ਕੀਰਤ ਸਾਰਿਆਂ ਨਾਲ
ਫੇਰ ਦੁਬਾਰਾ ਚੱਲ ਜਾਈਏ।
ਚੱਲੀਏ ਫਿਰ ਆਪਾਂ ਸਾਰੇ। ਚੱਲ ਠੀਕ ਆ, ਹੁਣ ਜਾਵਾਂਗੇ।
ਜੀ ਇੱਕ ਦੀਦੀ ਨਾਲ ਇਕੱਠੇ ਗਏ ਬੜਾ ਮਜ਼ਾ ਆਉਣਾ।
ਹਾਂ, ਤੇ ਲੈ ਮੇਰਾ ਪੁੱਤ ਕਿੱਦਾਂ ਹੈ? ਕਿਰਤ, ਇੱਧਰ ਨੂੰ ਮੂੰਹ ਤਾਂ ਕਰੀ।
ਲੰਬਾ ਹੋ ਗਿਆ ਉਹ ਤਾਂ ਸੱਚੀ ਆ, ਬੜੇ ਚਿਰਾਂ ਬਾਅਦ ਦੇਖਿਆ ਕਰਕੇ ਲੰਬਾ ਵਾ।
ਲੰਬਾ ਵੀ ਹੋ ਗਿਆ। ਨਹੀਂ ਲੱਗਦਾ ਆ। ਇੱਧਰ ਨੂੰ ਆ ਲੋਚ, ਇੱਧਰ ਹਨੇਰਾ ਆ।
ਉਹ ਤਾਂ ਆਪਣੀ ਸ਼ਕਲ ਦਿਖਾ।
ਆਹੋ, ਆ ਮੈਂ ਤਾਂ ਮੂੰਹ ਵੀ ਮਾੜਾ ਜਿਹਾ ਹੁਣ ਮੋਟਾ ਹੋਇਆ ਲੱਗਦਾ ਹਨਾ।
ਦੰਦ ਤਾਂ ਨਹੀਂ ਪੁੱਟਦਾ?
ਕਿਰਤ, ਸਮਾਈਲ ਕਰੀ, ਸਮਾਈਲ ਕਰੀ।
ਦੰਦ ਹੈ ਦੰਦ ਹੈ ਨੀ।
ਦੰਦ ਹੈ ਨਹੀਂ? ਦੰਦ ਕਿੱਥੇ ਗਏ?
ਬਾਬੇ ਨੇ ਲੈ ਲੈ ਲਏ ਉੱਥੇ।
ਬਾਬੇ ਨੇ ਲੈ ਲਏ ਉੱਥੇ। ਹੋਰ ਭੈਣ ਜੀ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ? ਇੱਧਰ ਆਵੋ ਲੋਚ,
ਹਾਏ, ਮੈਂ ਇੱਥੇ ਠੀਕ ਆ, ਠੀਕ ਆ।
ਇੱਧਰ ਹਨੇਰਾ ਬਹੁਤ ਆਉਂਦਾ ਆ।
ਦਰਸ਼ਨ ਤਾਂ ਹੋਣ ਤੁਹਾਡੇ।
ਆਹੋ, ਦਰਸ਼ਨ ਤਾਂ ਕਰੀਏ। ਹੋਰ ਕਿੱਦਾਂ ਹੀ ਰਹੀ ਯਾਤਰਾ ਤੁਹਾਡੀ?
ਯਾਤਰਾ ਸਾਡੀ ਬਹੁਤ ਵਧੀਆ।
ਇਹਨੇ ਬਦਲੀ ਨਹੀਂ ਹੋ ਕੇ।
ਸੱਚੀ।
ਹੋਰ ਨਹੀਂ, ਮੈਨੂੰ ਤਾਂ ਪਤਾ ਕਿ ਮੂੰਹ ਨਹੀਂ ਛੋਟਾ ਲੱਗਦਾ।
ਮੈਨੂੰ ਤਾਂ ਲੱਗਦੇ ਨਹੀਂ, ਮੈਨੂੰ ਤਾਂ ਉਦਾਂ ਦੇ ਹੀ ਲੱਗਦੇ ਆ। ਹਾਂ, ਮੂੰਹ ਲੱਗਦਾ ਛੋਟਾ ਹੋਇਆ ਓਦਾਂ, ਮੂੰਹ ਛੋਟਾ ਹੋਇਆ ਲੱਗਦਾ।
ਮੂੰਹ ਛੋਟਾ ਲੱਗਦਾ ਨਾ।
ਹਾਂ,
ਪਾਣੀ ਦਾ ਫਰਕ ਪੈ ਗਿਆ
ਪੈ ਜਾਂਦਾ, ਪਾਣੀ
ਪਾਣੀ ਦਾ ਫਰਕ ਪੈ ਗਿਆ ਹਨਾ।
ਹਨਾ।
ਬਦਲ ਜਾਂਦਾ ਉੱਧਰ ਜਾ ਕੇ।
ਵਧੀਆ ਹੋ ਗਏ ਦਰਸ਼ਨ, ਯਾਤਰਾ ਸੋਹਣੀ ਰਹੀ, ਵਧੀਆ ਹੈ।
ਬਹੁਤ ਵਧੀਆ। ਸੋਹਣੇ ਦਰਸ਼ਨ ਤਾਂ ਬਹੁਤ ਸੋਹਣੇ ਹੋਏ।
ਕਿੰਨਾ ਖਰਚਾ ਆ ਜਾਂਦਾ
ਚਲੋ ਕਿਤੇ
ਬਹੁਤ ਖਰਚਾ ਆ 16-17 ਹਜ਼ਾਰ ਰੁਪਇਆ, 20,000 ਲੱਗਿਆ ਹੀ ਗਿਆ ਮੇਰਾ।
ਤਾਂ ਵੀ?
ਨਹੀਂ, ਕਿੰਨੇ ਦਿਨ ਰਹੇ ਤੁਸੀਂ ਇੱਥੇ? 25 ਦਿਨ, 15 ਦਿਨ ਰਹੇ ਆ।
15 ਦਿਨ, 15।
15 ਦਿਨਾਂ ਦਾ ਕਿੰਨਾ ਖਰਚਾ ਆਇਆ ਤੁਹਾਡਾ?
20,000 ਲੱਗ ਗਿਆ ਮੇਰਾ।
20,000 ਲੱਗ ਗਿਆ।
20,000 ਹਨਾ?
ਤਿੰਨਾਂ ਤਿੰਨਾਂ ਜਾਣਿਆਂ ਦਾ ਲੱਗਾ।
ਤਿੰਨਾਂ ਜਾਣਿਆਂ ਦਾ 20,000 ਲੱਗਾ, ਨਾਲ ਨਿਆਣੇ ਦੋ ਤਾਂ ਤੁਸੀਂ।
ਨਿਆਣੇ ਫਿਰ ਵੀ ਰੋਟੀ ਪਾਣੀ ਖਾਣਾ ਹਨਾ।
ਰੋਟੀ ਪਾਣੀ ਸਾਰਾ, ਫਿਰ ਹੋਰ ਕੋਈ ਚੀਜ਼ ਦੀ ਲੋੜ ਪੈਂਦੀ।
ਹੁਣ ਹਰ ਵੇਲੇ ਲੰਗਰ ਵੀ ਨਹੀਂ ਚੰਗਾ ਲੱਗਦਾ।
ਨਹੀਂ, ਲੰਗਰ ਦਾ।
ਹਾਂ, ਉਹੀ ਤਾਂ ਹੈ।
ਹਨਾ। ਲੰਗਰ, ਚਲੋ ਲੰਗਰ ਵੀ ਵਧੀਆ ਹੁੰਦਾ ਪਰ ਖਾ ਨਹੀਂ ਹੁੰਦਾ।
ਖਾ ਨਹੀਂ ਹੁੰਦਾ ਇੰਨੇ ਦਿਨ, ਫੇਰ ਵੀ ਘਰ ਦੀ ਰੋਟੀ ਵਰਗਾ ਸਵਾਦ ਨਹੀਂ ਲੱਭਦਾ, ਇਹ ਤਾਂ ਹੈ।
ਉਹ ਤਾਂ ਘਰ ਦੀ ਰੋਟੀ ਵੀ ਯਾਦ ਆਈ ਜਾਵੇ।
ਆਹੋ, ਦੇਖਦੇ ਕਹਿੰਦੇ ਮੇਰਾ ਰੋਟੀ ਖਾਣ ਨੂੰ ਦਿਲ ਕਰਦਾ ਘਰ ਦੇ।
ਮੈਂ ਕਿਹੜੇ ਦਿਨ ਕਹਿੰਦੀ ਸੀ ਨਾ, ਮੈਂ ਕਿਹਾ ਜਿਹੜੇ ਹਜ਼ੂਰ ਸਾਹਿਬ ਗਏ ਉਹ ਕਹਿੰਦੇ ਅਸੀਂ ਉੱਥੋਂ ਆਈਏ ਨਾ, ਇਹ ਉਦਾਸ ਹੋ ਗਈ ਜਾ ਕੇ।
ਹਾਂ, ਆਹੋ।
ਇਹ ਤੋਂ ਬਗੈਰ, ਸਾਤੋਂ ਬਗੈਰ।
ਨਹੀਂ, ਜਿੱਦਾਂ ਨਾ ਸਾਰੇ 10 ਕੁ ਦਿਨਾਂ ਚ ਮੁੜੇ ਆਉਂਦੇ ਆ, ਇਹ ਤਾਂ ਫਿਰ
ਹਾਂ,
ਹਾਂ, ਛੇ।
ਦਿਨ ਬਹੁਤ, ਹਾਂ, 7-8 ਦਿਨ, ਹਫ਼ਤਾ ਇੱਕ ਬਹੁਤ ਆ।
6 ਦਿਨਾਂ ਚ ਮੁੜ ਆਂਦੇ ਦੀਦੀ। ਹਫ਼ਤੇ ਮੁੜ ਜਾਂਦੇ।
ਤੁਸੀਂ ਤਾਂ ਫਿਰ ਦਿਨ ਹੀ ਬਹੁਤ ਲਾਤੇ ਨਾ, ਫਿਰ ਇੰਨੇ ਦਿਨ ਔਖਾ ਹੋ
ਦਿਨ ਜ਼ਿਆਦਾ।
ਕਿੰਨੇ ਦਿਨ ਲੱਗ ਗਏ ਤੁਹਾਡੇ?
ਜਾਂਦਾ।
12 ਦਿਨ ਪੂਰੇ ਉੱਥੇ ਰਹੇ।
12 12,
12 ਦਿਨ,
ਤਿੰਨ ਦਿਨ।
ਤਿੰਨ ਟ੍ਰੇਨ ਚ, 15, 17, 18 ਦਿਨ ਲਾਏ ਤੂੰ।
ਆਹੋ, 18 ਦਿਨ ਲੱਗ ਗਏ ਜਿਹੜੇ ਤਿੰਨ ਆਹ ਟ੍ਰੇਨ ਚ ਤਾਂ ਆਉਣ ਤਾਂ ਜਾਣ, ਤਿੰਨ ਤਿੰਨ ਦਿਨ ਉਹ।
6 ਦਿਨ ਤਾਂ ਵੀ ਹੋ ਗਏ।
ਹਾਂ, 6 ਦਿਨ ਉਹ ਕੱਢ ਲਓ, 12 ਦਿਨ ਉੱਥੇ।
12 ਦਿਨਾਂ ਦਾ ਰੂਮ ਲਿਆ ਸੀ ਅਸੀਂ।
ਇਹੀ ਤਾਂ ਹੈ। ਚਲੋ ਵਧੀਆ, ਫੇਰ ਤਾਂ ਦਰਸ਼ਨ ਕਰੇ, ਸਾਡੇ ਕਰਮਾਂ 'ਚ ਪਤਾ ਨਹੀਂ ਕਦੋਂ ਹੋਣੇ ਆ ਹਨਾ।
ਹੋਰ ਕੋਈ ਪਤਾ ਨਹੀਂ।
ਇਹ ਉਹਦਾ ਭੈਣ ਜੀ ਭਾਗਾਂ ਵਾਲੀ ਆ, ਸਾਰੇ ਪਾਸੇ ਘੁੰਮੇ ਆਉਂਦੇ ਆ ਇਹ, ਦੇਖ ਲਓ ਹਨਾ। ਐਤਵਾਰ ਨੂੰ ਵੀ ਇਹਨਾਂ ਨੇ ਉੱਥੇ ਜਾਣਾ ਹੀ ਜਾਣਾ ਟਾਈਮ ਕੱਢ ਕੇ ਡਗਾਣੇ।
ਜਾਣਾ ਹੀ
ਲਗਾਣੇ।
ਹਾਂ, ਉੱਥੇ ਵੀ ਜਾਣਾ ਹੀ ਜਾਣਾ। ਸਾਡੇ ਵਰਗੇ ਮੂੰਹੋਂ ਕੱਢ ਲੈਂਦੇ ਆ, ਮੁੜ ਕੇ ਹੱਥੋਂ ਜਾ ਨਹੀਂ ਹੁੰਦਾ, ਪਾਪੀ ਬੰਦੇ ਆ ਇਹ।
ਨਹੀਂ, ਐਤਵਾਰ ਤਾਂ ਪੱਕਾ ਹੀ ਹੁੰਦਾ। ਹੁਣ ਦਰਬਾਰ ਸਾਹਿਬ ਜਾਣਾ ਕਿਸੇ ਦਿਨ।
ਮੈਂ ਜਾਣਾ, ਹਾਂ, ਦਰਬਾਰ ਸਾਹਿਬ ਜਾਣਾ ਆ, ਪਰ ਮੇਰਾ ਦਿਲ ਕਰਦਾ ਰਹਿ ਕੇ ਆਵਾਂ 2 ਦਿਨ।
2 ਦਿਨ ਤਾਂ ਹੁਣ ਔਖਾ ਆ।
ਹੁਣ ਔਖਾ ਆ, 18 ਦਿਨ ਉੱਧਰ ਲੈ ਆਏ, ਹੁਣ 2 ਦਿਨ ਔਖਾ ਆ।
ਨਹੀਂ, ਕਦੋਂ? ਨਹੀਂ, ਹੁਣ ਗੱਡੀ 'ਚ ਨਹੀਂ ਜਾਣਾ?
ਮੇਰਾ ਹੁਣ ਜੇ ਤਾਂ ਅਸੀਂ ਗੱਡੀ 'ਚ ਜਾਣਾ ਫਿਰ ਰਹਿ ਨਹੀਂ ਹੋਣਾ, ਫਿਰ ਤਾਂ ਇਹਨੇ ਮੱਖਣ ਕਾਹਲੀ ਬਹੁਤ ਪਾਉਣੀ ਆ, ਚਲੋ ਚਲੋ ਮੱਥਾ ਟੇਕ ਕੇ ਆ ਆ ਹੋ ਜਾਣਾ ਜਿੱਦਾਂ। ਪਰ ਮੇਰਾ ਰਹਿਣ ਨੂੰ ਦਿਲ ਕਰਦਾ ਵੀ 2 ਦਿਨ ਮੈਂ ਰਵਾਂ ਉੱਥੇ, ਸੇਵਾ ਕਰਾਂ।
ਜਾਵੇ।
ਕੱਲੀ ਜਾਵਾਂ ਮੈਂ, ਨਿਆਣੇ ਨਹੀਂ ਖੜਨੇ ਆ।
ਦਰਬਾਰ ਸਾਹਿਬ ਜਾਵੇ, ਜਾਂਦਾ ਹੀ ਬੰਦਾ ਸੇਵਾ ਹੀ ਕਰੇ।
ਸੇਵਾ ਕਰੇ, ਸ਼ਾਮਾਂ ਨੂੰ ਚੱਲ ਜਵੇ।
ਸੇਵਾ ਕਰੇ। ਸਵੇਰੇ ਤੜਕੇ ਉੱਠੇ, ਇਸ਼ਨਾਨ ਕਰਕੇ, ਮੱਥਾ ਟੇਕ ਕੇ, ਚਲੋ ਫੇਰ ਆ ਜਾਓ ਸੇਵਾ 'ਚ। ਜੇ ਬੰਦਾ ਘੁੰਮੇ ਫਿਰ ਸੇਵਾ ਨਹੀਂ ਹੁੰਦੀ।
ਫੇਰ ਸੇਵਾ ਨਹੀਂ ਹੁੰਦੀ ਜੇ ਘੁੰਮਣਾ ਫਿਰਨਾ।
ਜੇ ਬੰਦਾ ਘੁੰਮੇ, ਸੇਵਾ ਕਰਨੀ ਤਾਂ ਜਾ ਕੇ ਸਿੱਧਾ ਸੇਵਾ 'ਚ।
ਸਹੀ ਗੱਲ ਆ। 2 ਦਿਨ ਮੈਂ ਕਹਿੰਨੀ ਜਾਵਾਂ।
ਜੇ ਭਾਗਾਂ 'ਚ ਹੋਏ ਸੇਵਾ ਤਾਂ ਜਾ ਹੀ।
ਚਲੋ ਬਾਬਾ ਕਿਤੇ ਮਿਹਰ ਕਰੇ, ਸਾਡੇ ਵੀ ਕਰਮ ਸਿੱਧੇ ਕਰ ਦੇਵੇ।
ਨਹੀਂ, ਦਰਬਾਰ ਸਾਹਿਬ ਤਾਂ ਜੇ ਜਾਣਾ ਹੋਇਆ ਮੈਂ ਫੇਰ ਚੱਲ ਪਊ।
ਹਾਂ, ਮੈਂ ਉਹੀ ਮੈਂ ਕਿਹਾ ਮੈਂ ਕੱਲੀ ਨੇ ਜਾਣਾ, ਫਿਰ 2 ਦਿਨ ਬੰਦਾ ਜਿੱਦਾਂ ਮਰਜੀ ਹਨਾ, ਨਿਆਣਿਆਂ ਨਾਲ ਔਖਾ ਹੋ ਜਾਂਦਾ ਦੀ। ਫੇਰ ਇਹ ਆ ਵੀ ਚੱਲ ਬੰਦਾ ਆਪ ਦੇਖ ਲੈਂਦਾ।
ਦੀ ਬਣਾ ਕੇ ਮੈਂ ਘੁੱਟ ਘੁੱਟ ਚਾਹ।
ਦੀ ਨੂੰ ਪੁੱਛ ਲਓ ਜੇ ਪੀਣੀ ਤਾਂ, ਮੈਂ ਤਾਂ ਪੀਣੀ ਨਹੀਂ ਆ।
ਮੈਂ ਵੀ ਨਹੀਂ ਪੀਣੀ।
ਗਰਮੀ ਅੱਗੇ ਬਹੁਤ ਆ, ਸਾਡੇ ਮੀਂਹ ਵੀ ਨਹੀਂ ਪੈਂਦਾ।
ਜਸਕੀਰਤ, ਜਾ ਉੱਥੋਂ ਪ੍ਰਸ਼ਾਦ ਆ ਦੂਜਾ ਲਿਫਾਫਾ ਲਿਆਈ, ਤੁਹਾਨੂੰ ਮੈਂ ਦੂਜਾ ਪ੍ਰਸ਼ਾਦ ਦਵਾਂ ਗਾਗਰ ਆ ਤੇ।
ਲਓ ਵੀ ਸਾਡੇ ਲਈ ਪ੍ਰਸ਼ਾਦ ਲੱਗਾ ਆਉਣ ਹੁਣ ਹਜ਼ੂਰ ਸਾਹਿਬ ਦਾ।
ਗਾਗਰ ਦੇ ਵਿੱਚ ਜਿਹੜਾ ਉਹ ਸੀ ਸ਼ੱਕਰ ਪਾਰਿਆ ਦਾ, ਫਰਿੱਜ ਦੇ ਵਿੱਚ ਪਿਆ ਖਾਣਾ।
ਸੱਤ ਥਾਲੀਆਂ ਦਾ ਭੋਗ ਲੱਗਦਾ ਹਨਾ। ਅਯੋ ਹਰਮਨ ਦੇ ਵਲੌਗ 'ਚ ਦੇਖਿਆ ਹੈਗਾ ਨਾ ਦੀ।
ਆਹੋ।
ਉਹ ਸੱਤ ਥਾਲੀਆਂ ਦਾ ਉਹ ਸਾਰਾ ਬਣਾਉਂਦਾ ਦਿਖਾਉਂਦਾ ਆ ਅੰਦਰ ਉੱਥੇ।
ਪੰਜੀਰੀ ਵੀ ਬਣਦੀ ਆ ਸਾਰਾ।
ਪੰਜੀਰੀ ਵੀ ਬਣਦੀ ਆ।
ਉਹ ਕਿਹੜੀ ਦਾਲ ਜਿਹਨਾਂ ਸਾਰੇ ਲੋਕ ਟੁੱਟਦੇ ਆ?
ਮੂੰਗੀ, ਗੁਰੂ ਗੋਬਿੰਦ ਸਿੰਘ ਜੀ ਜਦੋਂ ਬਿਮਾਰ ਹੋਏ ਸੀ ਨਾ, ਤਾਂ ਉਹਨਾਂ ਨੂੰ ਮੂੰਗੀ ਦੀ ਦਾਲ ਦਿੰਦੇ ਪਿਲਾਈ ਸੀਗੀ। ਉਹ ਹੁਣ ਦਾਲ ਦਾ ਭੋਗ ਲਾਉਂਦੇ ਆ 11 ਵਜੇ।
ਅੱਛਾ। ਅੱਛਾ ਜੀ।
ਉਹ ਦਾਲ ਦਾ ਭੋਗ ਲਾਉਂਦੇ ਤਾਂ
ਨਾ।
ਉਹ ਫਿਰ ਦਿੰਦੇ ਮੂੰਗੀ ਦਾਲ ਪਤਾ ਕਿੱਦਾਂ ਹੁੰਦੀ ਆ? ਜਿੱਦਾਂ ਪਾਣੀ।
ਅੱਛਾ।
ਦਿਖਾਓ ਤਾਂ।
ਆਹੋ, ਪਤਲੀ ਜਿਹੀ ਦਾਲ ਹੈ, ਹਾਂ ਇਹ ਤਾਂ ਹੈ। ਲਓ ਵੀ।
ਜਿੱਦਾਂ ਪਾਣੀ ਹੁੰਦਾ ਇਹ ਜਦੋਂ
ਵੀ ਹਜ਼ੂਰ ਸਾਹਿਬ ਤੋਂ ਸਾਡੇ ਲਈ ਦੀ ਪਤਾ ਨਹੀਂ ਕੀ ਕੀ ਲੈ ਕੇ ਆਏ ਆ। ਲਫਾਫਾ ਫਰੋਲੀ ਜਾਂਦੇ, ਕੋਈ ਚੀਜ਼ ਲੱਭਦੀ ਨਹੀਂ।
ਪ੍ਰਸ਼ਾਦ।
ਅੱਛਾ ਜੀ, ਪ੍ਰਸ਼ਾਦ। ਇਹ ਉਹ ਹੋਣਾ ਨਾ ਪੰਜੀਰੀ ਪ੍ਰਸ਼ਾਦ ਜਿਹਨੂੰ ਕਹਿੰਦੇ ਆ। ਹਾਂ, ਆ ਕੋਕੋਨਟ ਆਇਲ ਵੀ ਆ ਗਿਆ। ਇਹ ਦੀਦੀ ਉਹੀ ਤੇਲ ਹੈ ਨਾ ਜਿਹੜਾ ਜੰਮਦਾ ਨਹੀਂ?
ਹਾਂ।
ਹਨਾ?
ਆ ਪੀ ਲਓ।
ਆ ਲਓ ਵੀ।
ਲਿਆਓ ਜੀ।
ਲਓ ਜੀ, ਵਾਹਿਗੁਰੂ ਜੀ।
ਆ ਤੁਹਾਡੀਆਂ ਚੁੰਨੀਆਂ।
ਅੱਛਾ, ਲੈ ਤਾਂ
ਆ ਦੀ
ਇਹ ਚੁੰਨੀਆਂ ਹੀ ਬੜੀਆਂ ਸੋਹਣੀਆਂ ਆ ਓਏ।
ਮੈਂ ਖਾਧੀ।
ਦੀ ਲੈ ਕੇ ਦਿਖਾਓ ਤਾਂ ਉੱਤੇ।
ਆ ਮੇਰੀ।
ਅੱਛਾ, ਤੁਹਾਡੀ।
Thank you ਬਹੁਤ ਬਹੁਤ।
ਆ ਲਓ ਵੀ, ਸਾਡੀਆਂ ਇੱਕ ਜੀਆਂ ਚੁੰਨੀਆਂ ਹੋ ਗਈਆਂ ਤਿੰਨਾਂ ਦੀਆਂ।
ਨਾਲੇ ਸਪੈਸ਼ਲ ਹੋਈਆਂ ਨੀਲੇ, ਨਾਲੇ ਚਾਹੇ ਭਾਵੇਂ ਐਦਾਂ ਦੇ ਸੂਟ ਸਮਾ ਲਵੇ ਬੰਦਾ।
ਸਪੈਸ਼ਲ। ਹੁਣ ਇਹਨਾਂ ਆਪਾਂ ਹਾਂ, ਚਾਹੇ ਚਿੱਟੇ ਚਾਹੇ ਨੀਲੇ ਦੀ, ਨੀਲੇ ਸੂਟ।
ਚਿੱਟੇ ਸੂਟ ਨਾਲ ਬਹੁਤ ਸੋਹਣੇ ਲੱਗਦੇ
ਨਹੀਂ, ਆਹ ਵੀ ਸੋਹਣੇ ਲੱਗਣੇ ਇਦਾਂ ਦੇ ਸਮਾ ਕੇ, ਜਿਹੜੀਆਂ ਉਹ ਚੁੰਨੀਆਂ ਉਹਨਾਂ ਨਾਲ ਵੀ ਰਲ ਜਾਣੇ।
ਹਾਂਜੀ, ਚਾਹੇ ਆਹ ਕਲਰ ਦੇ ਸਮਾ ਲਓ, ਚਾਹੇ ਜਿੱਦਾਂ ਆਹ ਵਿੱਚ ਨੀਲਾ ਆ ਨਾ ਆਹ, ਇਹ ਸਮਾ ਕੇ ਉੱਤੇ ਪਾਈਪਿੰਗ ਇਦਾਂ ਦੀ ਲਵਾ ਲਓ।
ਹੂੰ। ਇਹਨਾਂ ਨੇ ਮੇਰੀ ਭੈਣ ਨੇ ਲਈਆਂ ਚਿੱਟੀਆਂ ਚੁੰਨੀਆਂ ਇਹਦੇ ਚ
ਇਹ ਬਹੁਤ ਸੋਹਣੀਆਂ ਆ।
ਹਾਂ, ਚੁੰਨੀਆਂ ਬੜੀਆਂ ਸੋਹਣੀਆਂ ਆ। ਖੋਲ ਕੇ ਲਓ ਤਾਂ ਇੱਕ ਮਾੜੀ ਜਿਹੀ ਮੈਂ ਦੇਖਾਂ।
ਖੰਡੇ ਵਾਲੇ।
ਆਹ ਤੇਲ ਮੇਰਾ ਮੈਂ ਸਪੈਸ਼ਲ ਦੀ ਤੋਂ ਮੰਗਾਇਆ ਹੈਗਾ।
ਜੈਕ ਤੇ ਆਂਟੀ ਕਹਿੰਦੇ ਦੋ ਉਹ ਹੋਰ ਪਾ ਦੇ ਵਿੱਚ ਸ਼ੱਕਰ ਪਾ ਦੇ।
ਇਹ ਸਿਆਲਾਂ ਨੂੰ ਵੀ ਜੰਮਣਾ ਨਹੀਂ, ਇਹ ਤੇਲ ਇਦਾਂ ਹੀ ਰਹਿਣਾ ਆ ਇਹ।
ਵਧੀਆ ਹੁੰਦਾ, ਪਿਓਰ ਹੁੰਦਾ।
ਪਿਓਰ ਹੁੰਦਾ ਇਹ ਹਨਾ।
ਤੇਲ ਤਾਂ ਦੀਦੀ ਵਾਧੂ, ਚੁੱਕਣ ਵਾਲਾ ਬੰਦਾ ਚਾਹੀਦਾ ਸਮਾਨ।
ਤੇਲ ਉਧਰ ਮੈਂ ਕਹਿੰਦੀ ਉਧਰ ਆਹ ਜ਼ਿਆਦਾ ਲੱਗਦੇ ਹੋਣੇ ਆ ਇਹਦੇ ਹੀ ਨਾਰੀਅਲ ਹਨਾ।
ਨਾਰੀਅਲ ਬਹੁਤ।
ਕੀ ਪ੍ਰਸ਼ਾਦ ਆ?
ਲਿਫਾਫੇ ਚ ਪਾ ਦੇ।
ਇੱਥੇ ਮੇਰਾ ਲਿਫਾਫਾ ਹੋਣਾ ਆ, ਲੈ ਇਹਦੇ ਚ ਪਾ ਦੇ।
ਕਿੱਧਰੋਂ ਚੁੰਨੀ ਤੇ ਉਧਰੋਂ
ਹਾਂ, ਸੋਹਣੀ ਲੱਗਦੀ ਤੀ ਚੁੰਨੀ।
ਸੋਹਣੀ ਲੱਗ
ਹਾਂ, ਲੈ ਬਈ ਟੌਰ ਬਣ ਗਈ।
ਜਿਹੜੇ ਮਰਜ਼ੀ ਸੂਟ ਨਾਲ।
ਜਿਹੜੇ ਮਰਜ਼ੀ ਸੂਟ ਨਾਲ ਲੈ ਲਓ। ਇਹ ਹੁਣ ਚੁੰਨੀਆਂ ਆਪਾਂ ਸਾਂਭ ਕੇ ਰੱਖਣੀਆਂ ਨਗਰ ਕੀਰਤਨ ਤੇ ਲੈਣ ਨੂੰ।
ਹਾਂ,
ਨਗਰ ਕੀਰਤਨ ਤੇ ਸੂਟ ਸਮਾਵਾਂਗੇ ਤੇ ਉਹਦੇ ਨਾਲ ਇਹ ਚੁੰਨੀਆਂ ਲਵਾਂਗੇ ਹਨਾ।
ਲਵਾਂਗੇ।
ਸੋਹਣੀਆਂ ਲੱਗਦੀਆਂ, ਖੰਡੇ ਵਾਲੀਆਂ ਆ, ਨਾਲੇ ਵਿੱਚ ਖੰਡੇ ਬਣੇ ਹੋ ਆ। ਬਹੁਤ ਸੋਹਣੀਆਂ। Thank you ਜੀ ਸੋ ਮੱਚ, ਤੁਸੀਂ ਸਾਡਾ ਖਿਆਲ ਰੱਖਿਆ, ਸਾਡਾ ਚੇਤਾ
Thank you ਬਹੁਤ ਬਹੁਤ।
ਇਹ ਦਿਲ ਦੀ ਤਾਰ ਖਿੱਚ ਲਿਆਂਦੀ ਬੰਦੇ ਦੀ, ਹਨਾ?
ਰੱਖਿਆ। ਹਾਂ, ਸਾਡਾ
ਕੋਈ ਨੀ, ਕਿਤੇ ਮੈਨੂੰ ਬਾਹਰ ਅੰਦਰ ਜਾ ਲੈਂਦਾ, ਫਿਰ ਤੁਹਾਡੇ ਨਾਲ ਵਧੀਆ ਚੀਜ਼ ਲਈ, ਹਨਾ ਦੀਦੀ?
ਆਹੋ ਆਹੋ,
ਫਿਰ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਇਓ।
ਬਾਹਰ ਅੰਦਰ ਜਾਈਏ ਤਾਂ ਸਹੀ, ਮੈਨੂੰ ਤਾਂ ਬਾਬਾ ਭੇਜ ਦੇਵੇ।
ਹਾਂ,
ਬਾਬਾ ਭੇਜੇ ਸਹੀ, ਫੇਰ ਤਾਂ ਹੀ ਰੋਬ ਨਾ ਮੰਗੀਏ।
ਹਾਂ, ਭੇਜੇ ਸਹੀ। ਆਹੋ,
ਆਹ ਚੀਜ਼ ਚਾਹੀਦੀ ਆ ਵੀ ਭੇਜ ਦੋ।
ਹਾਂ,
ਆ ਵੀ ਸੋਹਣੇ ਆ। ਹਾਂ, ਅੱਛਾ ਜੀ, ਮੰਮੀ ਹੋਣਾ ਲਈ ਹਨਾ।
ਮੰਮੀ ਨਾਲ ਆਪਣੇ ਭਰਜਾਈਆਂ ਦੇ ਵੀ, ਮੰਮੀ ਦੇ ਵੀ, ਮਾਸੀ ਆਪਣੇ ਵਿਆਹ ਦੇ ਆ।
ਅੱਛਾ ਜੀ, ਠੀਕ ਹੈ ਜੀ।
ਸ਼ੱਕਰ ਪਾਣੀ ਇੱਕ ਮਿੰਟ।
ਲੈ ਤੂੰ ਹੀ ਬੜਾ ਸੰਗੀ ਜਾਂਦਾ ਓਏ।
ਉਹਨਾਂ ਦੇ ਘਰਾਂ ਦੇ ਭੇਜਣਾ ਪ੍ਰਸ਼ਾਦ ਤੁਹਾਨੂੰ।
ਮੁੰਡਾ ਸਿਆਣਾ ਹੋ ਗਿਆ ਵੀ ਹੁਣ ਵੱਡਾ ਹੁੰਦਾ ਆ ਹਨਾ। ਸਮਾਈਲ ਤਾਂ ਦੇਖੋ ਮੁੰਡੇ ਦੇ ਮੂੰਹ ਤੇ, ਸ਼ਰਮਾਉਂਦਾ ਹੀ ਬੜਾ ਆ। ਹੁਣ ਸਾਨੂੰ ਲਿਫਾਫਾ ਵੀ ਦੇ ਦਿਓ ਵੀ ਪਾਉਣ ਨੂੰ ਸਮਾਨ।
ਲਿਫਾਫੇ ਕੋਲੋਂ ਲੈ ਕੇ
ਲਿਫਾਫੇ ਵੀ ਦਵੋ ਹੁਣ।
ਲਿਫਾਫੇ ਵੀ ਤੁਹਾਨੂੰ ਮੈਂ ਹਜ਼ੂਰ ਸਾਹਿਬ ਦੇ ਦਿੰਦੀ ਹਾਂ। ਹਾਏ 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 ਹਾਏ।
ਆਹ ਕੀ ਆ?
ਇਹ ਪ੍ਰਸ਼ਾਦ ਦੀਦੀ ਉੱਥੋਂ ਮਿਲਦਾ ਫੁੱਲਾਂ ਦਾ।
ਹਾਂ, ਫੁੱਲਾਂ ਦਾ। ਅੱਛਾ ਜੀ,
ਲੈ ਲਓ।
ਨਹੀਂ ਤੁਸੀਂ ਸਾਂਭ ਕੇ ਰੱਖ ਲਓ।
ਨਹੀਂ, ਮੈਂ ਤਾਂ ਬਹੁਤ ਆ, ਮੈਂ ਸਾਂਭਦੇ ਪ੍ਰਸ਼ਾਦ ਮਿਲਦਾ ਫੁੱਲਾਂ ਦਾ, ਜਦੋਂ ਕਰਦੇ ਨੇ ਫੁੱਲਾਂ ਕੀ ਵਰਖਾ ਆਈ, ਤੇ ਉਹਦੇ ਵਿੱਚ ਫਿਰ ਕਰਦੇ।
ਅੱਛਾ ਜੀ, ਦੀ ਨੂੰ ਦੇ ਦਿਓ। ਹੂੰ, ਅੱਛਾ
ਲੈ ਚੱਕ ਲਓ ਜੀ ਸਾਰੇ। ਤਾਂ ਉਹ ਮੈਨੂੰ ਬਾਬੇ ਨੇ ਸੇਵਾ ਦੇ ਦਿੱਤੀ ਸੀ ਉੱਥੇ।
ਅੱਛਾ ਜੀ।
ਬਾਬਾ ਕਹਿੰਦੇ ਕਰਨਾ ਆਉਂਦਾ? ਮੈਂ ਕਿਹਾ ਨਹੀਂ ਮੈਨੂੰ। ਕਹਿੰਦੇ ਵੀ ਏਦਾਂ ਕਰੋ, ਉਹ ਕੁਆੜ ਤੇ ਚਲ ਜਾਓ ਅੰਦਰੋਂ, ਜਦੋਂ ਉਹ ਰਹਿਰਾਸ ਦੇ ਟਾਈਮ ਤੋਂ ਬਾਅਦ ਸ਼ਾਸਤਰ ਸ਼ੁਸ਼ਤਰ ਦਿਖਾ ਤੇ ਕਹਿੰਦੇ ਉਹ ਕੁਆੜ ਤੇ ਚਲ ਜਾਓ, ਉੱਥੇ ਜਾ ਕੇ ਨਾ ਉਹ ਦਰਵਾਜ਼ਾ ਲਾ ਲਓ, ਉੱਥੇ ਜਾ ਕੇ ਪਹਿਲਾਂ ਚਾਦਰ ਝਾੜੋ ਫੁੱਲਾਂ ਵਾਲੀ, ਉਹ ਝਾੜ ਕੇ ਤਹਿ ਲਾਓ, ਤਹਿ ਲਾ ਕੇ ਵੀ ਸਾਰੀ ਸੰਗਤ ਨੂੰ ਫੁੱਲਾਂ ਦਾ ਪ੍ਰਸ਼ਾਦ ਵੰਡੋ।
ਹਾਂ, ਸ਼ਾਮਾਂ ਨੂੰ। ਅੱਛਾ ਜੀ। ਹੂੰ, ਹਾਂ ਹੂੰ। ਅੱਛਾ, ਇਹ ਫੁੱਲਾਂ ਦਾ ਪ੍ਰਸ਼ਾਦ ਵੰਡਦੇ ਆ ਉੱਥੇ ਹਨਾ।
ਵੰਡਦੇ ਆ ਫਿਰ ਉੱਥੇ ਕੁਆੜ ਲਾ ਕੇ, ਦਰਵਾਜ਼ਾ ਲਾ ਕੇ ਫਿਰ ਅੰਦਰ ਵੰਡਣਾ।
ਅੱਛਾ ਜੀ, ਅੱਛਾ ਜੀ, ਅੰਦਰ। ਅੱਛਾ, ਅੰਦਰ ਜਿੰਨੀ ਸੰਗਤ ਹੈ ਉਹਨੂੰ ਹੀ ਦੇਣੇ ਬਸ।
ਹਾਂ, ਜਿਹਨੇ ਲੈਣਾ ਲੈ ਲਵੇ ਪ੍ਰਸ਼ਾਦ ਆ ਕੇ, ਆਪੇ ਸੰਗਤ ਆਉਂਦੀ ਆ।
ਅੱਛਾ ਜੀ, ਅੱਛਾ ਜੀ,
ਲੋਕ ਤਾਂ ਦੀਦੀ ਦੌੜੇ ਫਿਰਦੇ ਪ੍ਰਸ਼ਾਦ ਨੂੰ।
ਅੱਛਾ ਜੀ, ਠੀਕ ਆ।
ਆ ਲਓ ਦੀਦੀ, ਆ ਲਓ।
ਚਲੋ ਪਾਓ ਲਿਫਾਫਿਆਂ 'ਚ ਤੇ ਚਲੀਏ ਘਰ ਨੂੰ। ਅੱਜ ਸਾਰਾ ਦੁਪਹਿਰਾ ਹੀ ਇੱਧਰ ਹੀ ਕੱਟ ਦਿੱਤਾ ਆ, 3 ਵੱਜ ਗਏ ਹਨਾ। ਆਹ ਮੋਟਰਾਂ ਦਾ ਪਾਣੀ ਆ ਨਾ, ਪੀਣ ਦਾ ਸਵਾਦ ਹੀ ਵੱਖਰਾ ਆ ਹਨਾ ਦੀ। ਨਜ਼ਾਰਾ।
ਨਜ਼ਾਰੇ ਆਉਂਦੇ ਤੇ ਨਜ਼ਾਰੇ ਜਾਂਦੇ।
ਆਹੋ। ਠੰਡਾ ਹੋਣਾ ਨਾ।
ਬਹੁਤ, ਦੇਖ ਤੇ ਸਹੀ ਤੂੰ।
ਲੈ ਤਾਂ।
ਪਿਛਲੀਆਂ ਗਰਮੀਆਂ ਮੈਂ ਤਾਂ
ਮੈਂ ਉਹੀ ਕਹਿੰਨੀ, ਮੈਂ ਕਿਹਾ ਪਿਛਲੇ ਸਾਲ ਗੁੱਡੀ ਫੂਕੀ ਸੀਗੀ ਅਸੀਂ ਇੱਥੇ, ਆਂਟੀ ਨੇ ਕਿਤੇ ਠੰਡੇ ਕਰ ਦਿੱਤਾ ਪੈਪ ਦੇ ਨਾਲ। ਤੁਸੀਂ ਪੀ ਲਿਆ ਪਾਣੀ? ਲਓ ਜੀ, ਹਲੇ ਆਪਾਂ ਘਰ ਪਹੁੰਚੇ ਆ ਤੇ ਸਾਡੇ ਘਰ ਆਉਂਦਿਆਂ ਨੂੰ ਪ੍ਰਾਹੁਣੇ ਪਹਿਲੇ ਹੀ ਆ ਕੇ ਪਹੁੰਚੇ ਹੋ, ਤਾਂ ਇਹਨੂੰ ਮਿਲੋ। ਇਹ ਮੇਰੀ ਕੀ ਲੱਗਦੀ ਆ? ਨਿੱਕੀ ਜੀ ਦੋਹਤੀ, ਤੇ ਮੈਂ ਇਹਦੀ ਨਾਨੀ। ਆਪਾਂ ਨਾਨੀ, ਮੈਂ ਤੇਰੀ ਨਾਨੀ ਲੱਗਦੀ। ਅੱਛਾ, ਉਹ ਜਿਹੜੇ ਉਧਰ ਉਹ ਪੜਨਾਨੀ ਤੇਰੀ, ਮੈਂ ਨਾਨੀ। ਮਾਮੀ ਨਹੀਂ ਕਹਿਣਾ ਮੈਨੂੰ, ਨਾਨੀ ਕਹਿਣਾ। ਅੱਛਾ, ਕੀ ਕਹਿਣਾ? ਨਾਨੀ।
ਦਾਦੀ ਕਹਿ।
ਐਵੇਂ ਦਾਦੀ ਤਾਂ ਉਧਰ ਬੈਠੀ ਹੋਈ ਦੀ, ਆਪਣੀ ਦਾਦੀ ਨਾਲ ਆਈ ਆ ਇਹ, ਤਾਏ ਨਾਲ ਤੇ ਦਾਦੀ ਨਾਲ ਦੋਨੋਂ ਜਣੇ ਆਏ ਆ। ਰਹਿਣਾ ਅੱਜ ਤੁਸੀਂ, ਹੈ ਨਾ? ਰਾਤ ਰਹਿਣਾ? ਰਹਿਣਾ ਆ?
ਸਵੇਰ ਨੂੰ ਮੁੜ ਕੇ ਚੱਲ
ਸਵੇਰ ਨੂੰ ਮੁੜ ਕੇ ਚਲ ਜਾਣਾ ਹਨਾ। ਫਿਰ ਹੁਣ ਕੀ ਖਾਣਾ ਪੀਣਾ, ਕੀ ਸੇਵਾ ਕਰੀਏ ਤੁਹਾਡੀ? ਹੈਂ?
ਖਾਣੀ ਨਹੀਂ ਆ।
ਚਿਪਸ ਖਾਣ ਦੇ ਹੀ ਆ। ਚਲੋ ਠੀਕ ਆ ਜੀ, ਆਪਾਂ ਕਰ ਲਈਏ ਹੁਣ ਕੰਮ ਕਾਰ ਤੇ ਪ੍ਰਾਹੁਣਿਆਂ ਦੀ ਕਰੀਏ ਸੇਵਾ, ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਨੈਕਸਟ ਵਲੌਗ 'ਚ। ਠੀਕ ਆ ਜੀ, ਤੇ ਚਲੋ ਕਰ ਲਈਏ ਕੰਮ ਕਾਰ ਹੁਣ ਆਪਾਂ। ਓਕੇ ਜੀ, ਬਾਏ ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ, ਬਾਏ ਬਾਏ ਕਰ ਦੇ, ਬਾਏ।